ਇਹਸਾਨ ਭਰਾ ਉਹ ਤੁਹਾਨੂੰ ਬਹੁਤ ਵਧਾਈ ਇਹ ਸਾਰੀਆਂ ਜਥੇਬੰਦੀਆਂ ਦੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਸੀਂ ਬਹੁਤ ਜ਼ੋਰ ਨਾਲ ਸ਼ਮੂਲੀਅਤ ਕੀਤੀ ਹੈ ਅੱਜ ਦੀ ਸਟੇਜ ਤੋਂ ਅਸੀਂ ਐਲਾਨ ਕਰਦੇ ਹਾਂ ਜੇ ਸੰਯੁਕਤ ਮੋਰਚ ਇਹਦਾ ਕੋਈ ਵੀ ਆਗੂ ਮੀਡੀਆ ਦੇ ਸਾਹਮਣੇ ਜਾਂ ਆਪਣੇ ਬੁਲਾਰੇ ਦੇ ਤੌਰ ਤੇ ਖਨਾਰੀ ਦੇ ਸੰਗੂ ਮੋਰਚੇ ਨੇ ਉੱਥੇ ਚੱਲ ਰੀਆਂ ਦੋਨੇ ਸਟੇਜਾਂ ਦੇ ਖਿਲਾਫ ਕਿਸੇ ਕਿਸਮ ਦਾ ਕਮੇਟ ਗੱਤ ਕਮੇਟ ਕਰਨ ਦੀ ਕੋਸ਼ਿਸ਼ ਨਾ ਕਰੇ ਇਹ ਸੰਯੁਕਤ ਮੋਰਚਾ ਆਜੇ ਦੀਆ ਦਾ ਫੈਸਲਾ ਹੈ ਤੇ ਅਸੀਂ ਉਹਨਾਂ ਮੋਰਚਿਆਂ ਦੇ ਨਾਲ ਜਿਹੜੇ ਉਹ ਦੋ ਮੋਰਚੇ ਚੱਲਦੇ ਆ ਪਹਿਲਾਂ ਵੀ ਤਾਲਵੇਂ ਮੀ ਐਕਸ਼ਨਾਂ ਦੇ ਵਿੱਚ ਸਹਿਯੋਗੀ ਹੁਣ ਰਹੇ ਆ ਤੇ ਅੱਗੇ ਵੀ ਉਹਨਾਂ ਦੇ ਨਾਲ ਅਸੀਂ ਆ ਸਾਡੀ 6 ਮੈਂਬਰੀ ਜਿਹੜੀ ਕਮੇਟੀ ਆ ਇਸ ਮੋਰਚਿਆਂ ਨੂੰ ਇਕੱਠੇ ਕਰਨ ਦੀ ਤੇ ਜਾਂ ਉਹਨਾਂ ਨਾਲ ਘੱਟੋ-ਘੱਟ ਮੀਂਹਵਾ ਮੇਲਤਾ ਕਰਨ ਦੀ ਦਾਦ ਮਿਲਣ ਵਿੱਚ ਅਕਸ਼ਨਾ ਦੀ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਰਹੇ ਆ ਤੇ ਕਰਦੇ ਆਹਾਂਗੇ ਉਹਦੇ ਖਾਤਰ ਅਸੀਂ ਤੁਹਾਡੇ ਸਾਹਮਣੇ ਆਪਕਿ 8 ਕੁ ਨੁਕਤੇ ਪੜ ਕੇ ਸੁਣਾਉਨੇ ਆ ਜਿਹੜੇ ਇਹ ਉਹਦਾ ਵਾਸਤੇ ਸਾਥੀਆਂ ਵਾਸਤੇ ਇਹ ਸਾਡੇ ਸਾਰਿਆਂ ਵਾਸਤੇ ਇਕੱਠੇ ਜਨਨ ਇੱਕ ਪ੍ਰੋਗਰਾਮ ਮੁफ्ते ਆ ਜਿਹਦੇ ਨਾਲ ਅਸੀਂ ਠੱਠੋ ਘਾਟੇ ਸਾਡੇ ਇਕੱਠੇ ਜਨ ਸਕਦੇ ਆ ਠੱਠੋ ਘਾਟ ਪ੍ਰੋਗਰਾਮ ਦੇ ਉੱਤੇ ਇਹ ਮੁफ्ते ਮੈਂ ਪੜ੍ਹ ਕੇ ਸੁਣਾਉਂਦੇ ਨੇ ਤੁਸੀਂ ਧਿਆਨ ਨਾਲ ਸੁਣਨੇ ਨੇ ਇਹ ਪਰੰਤੋ ਬਾਤ ਤੁਸੀਂ ਨੇ ਇਹਨਾਂ ਨੂੰ ਮਾਨਤਾ ਦੇਣੀ ਹੈ ਹੱਥ ਖੜੇ ਕਰਕੇ ਉਹ ਆਪਾਂ ਨਾਅਰੇ ਦੇ ਰੂਪ ਚ ਮਨ ਦੇ ਰੂਪ ਚ ਨੂੰ ਆਸ਼ ਕਰਾਂਗੇ ਮੈਂ ਆਪਣੇ ਗੱਲ ਸ਼ੁਰੂ ਕਰਦਾ ਜੇ ਸੰਯੁਕਤ ਕਿਸਾਨ ਮੋਰਚਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਦੇ ਸਾਜੇ ਤਾਲ ਮਿਲਨੇ ਘੋੜੀ ਠੋਸ ਤਜਵੀਜ਼ ਨੰਬਰ 1 ਸਾਜੇ ਭੋਜੀਆਂ ਮੰਗਾ ਬੈਂਟੀ ਨੂੰ ਹੋਰ ਅੱਗੇ ਵਧਾਉਣ ਲਈ ਕੇਂਦਰ ਸਰਕਾਰ ਵੱਲੋਂ ਵਿਸ਼ੇਸ਼ ਸਰਕਾਰਾਂ ਦੀ ਨੀਤੀ ਨੇ ਮਾਪ ਦੇਣ ਦੀ ਕਾਟਪੜਾਈ ਜਾਵੇ ਨੰਬਰ 3 ਇਸ ਘੋੜੇ ਥਾਸੇ ਨੂੰ ਮੋਰਤ ਪਧਰਾ ਧਰਮ ਦੇ ਪੱਖੋਂ ਗੈਰ ਪਾਰਟੀ ਤੇ ਸਰਬਵਿਆਪੀ ਬਣਾਉਣ ਲਈ ਪੂਰੀ ਤਾਕਤ ਜਚਾਈ ਜਾਵੇ ਇਸੇ ਉੱਪਰ ਚਾਹਦੇ ਰਹੇ ਲਈ ਪਹਿਲੇ ਨਾ ਲਈ ਕੀਤੀ ਜਾਵੇ ਨੰਬਰ 4 ਇਸ ਹਕੀਕਤ ਨੂੰ ਸਪੱਸ਼ਟ ਤੌਰ ਤੇ ਬਲਵਾੜ ਕੀਤਾ ਜਾਵੇ ਕਿ ਅਪਰੋਪ ਸਾਂਝੀਆਂ ਨੰਗਾ ਦਾ ਹੋਣਾ ਅਤੇ ਘੋੜ ਦਾ ਸਾਂਝਾ ਟਰੂ ਨਿਸ਼ਾਨਾ ਹੋਣਾ ਸਾਜੇ ਤਾਲ ਮੇਰ ਘੋੜ ਦੇ ਰਾਹ ਦੇ ਅੱਗੇ ਵਧਣ ਲਈ ਜੋਸ ਅਡਾਰ ਬਣਦਾ ਹੈ ਇਹ ਰਾਤ ਇਹ ਅੱਗੇ ਵਧਣ ਲਈ ਗੱਲਬਾਤ ਕਰਕੇ ਠੋਸ ਕਦਮ ਚੱਕੇ ਜਾਣ ਤੇ ਇਸ ਵਿੱਚ ਵਿੱਚ ਚੈਨਲ ਕਿੰਨੇ ਪਲੇਟਫਾਰਮ ਸੰਯੁਕਤ ਕਿਸਾਨ ਮੋਰਚਾ ਸੰਯੁਕਤ ਕਿਸਾਨ ਮੋਰਚਾ ਬੈਠਾ ਸੀ ਕਿਸਾਨ ਮਜ਼ਦੂਰ ਮੋਰਚਾ ਸਵੈਸ ਮੋਰਚਾ ਸਾਰੇ ਸਦਾਰਸ਼ੀ ਪਲੇਟਫਾਰਮ ਹਨ ਇਹਨਾਂ ਸਾਂਝੀਆਂ ਮੰਗਾਂ ਉੱਪਰ ਆਪੋ ਆਪਣੇ ਖੜੇ ਆਪੋ ਆਪਣੇ ਆਪਣੇ ਬਿੱਤਾਂ

ਇੱਕ ਦੂਜੇ ਦੇ ਸੱਜਾ ਨਾਲ ਮੁਕਾਬਲੇ ਵਾਲੇ ਜਾਂ ਟਕਰਾਵੇਂ ਸੱਦੇ ਹਰ ਕੱਢ ਨਹੀਂ ਹੋਣਗੇ ਨੰਬਰ 6 ਜਿੰਨੇ ਪਲੇਟਫਾਰਮਾਂ ਸਾਝੇ ਕੋਲ ਨੇ ਇੱਕ ਦੂਜੇ ਦੇ ਪਲੇਟਫਾਰਮ ਨੂੰ ਤੋੜ ਦੇਣ ਜਾਂ ਜਥੇਬੰਦੀ ਨੂੰ ਤੋੜ ਸਨਾ ਦੇਣ ਦੀ ਦੇਣ ਦੀ ਇਹਨਾਂ ਨੂੰ ਜਨਤਕ ਥੜਿਆਂ ਤੇ ਸੋਸ਼ਲ ਮੀਡੀਆ ਵਿੱਚ ਛਾਣਨ ਉੱਪਰ ਪਾਬੰਦੀ ਲਾਉਣ ਲਈ ਸਹਿਮਤੀ ਦਿੰਦੇ ਹਾਂ ਇਹਨਾਂ ਬਖਰੇਵਿਆਂ ਨੂੰ ਜਥੇਪਤੀ ਦੀ ਸਾਖਤ ਤੇ ਅੰਦਰੂਨੀ ਬਹਿਸ ਰਾਹੀਂ ਹਾਲ ਕਰਨ ਤੇ ਯਤਨ ਚਚਾਉਣ ਦੇ ਇਸ ਦੇ ਬੰਦ ਨਹੀਂ ਸੈਂਕੜੇ ਦੰਦੇ ਹਾਂ ਮਜੂਤਾ ਸਮੇ ਇੱਕ ਮੁਠਕਾ ਛਿਲੀ ਅਰਸ਼ਦੀ ਲੋੜ ਏਟਾ ਪ੍ਰਾਪਤੀ ਦੇ ਰਾਹੀਆਂ ਤੇਚੀਆਂ ਦੀਆਂ ਨੂੰ ਤਾਂਦ ਲੱਗਦੇ ਹਾਂ ਸਦਾ ਕਿਹਾ ਜਾਂਦਾ ਹੈ ਕਿ ਸਮੂਹ ਕਿਸਾਨ ਕਰਕੇ ਬੁੱਧੀਜੀਵੀ ਵਰਗ ਕੋਲ ਹੱਥੋਂ ਕਹਤੇ ਸੀ ਚੈਪੀਓ ਇਸ ਨੂੰ ਨੇਪਰੇ ਚਾਣ ਲਈ ਸਾਜ ਕਰ ਮਹਾਰ ਬਣਾਉਣ ਵੱਲੋਂ ਸੰਯੁਕਤ ਮੋਰਚਾ ਘਾਰਪ ਇਹ ਮਤੇ ਨੂੰ ਸਾਰੀ ਜਨ ਸੰਗਤ ਹੈ ਜਿਹੜੀ ਹੱਥ ਖੜੇ ਕਾਸ ਕਰੇ ਮੈਦਾਨਾਂ ਦੇ ਹੱਥ ਖੜੇ ਕਾਸ ਕਰੇਗੇ ਨਾਣੇ ਲਾਂਗੇ ਸੰਯੁਕਤ 是。